ਗੱਲ ਕਰ।
ਕਿੱਦਾਂ, ਠੀਕ ਆ? ਨਾਂ ਕੀ ਤੇਰਾ ਹੈ?
मम्मी मम्मी पापा का नाम का नहीं पता? पापा का, भाई का, बहन का?
गांव कौन सा है?
ਪਿੰਡ, गाँव नहीं पता? कहाँ से ਆਏ ਹੋ?
ਪਹਿਲਾਂ ਵੀ ਭਾਜੀ ਕਿਸੇ ਨਾਲ ਕੰਮ ਕਰਦਾ ਰਿਹਾ, ਗੋਹੇ ਨਾਲ ਸਾਰਾ ਲਿਬੜਿਆ ਸੀਗਾ ਇਹ।
ਹੂੰ।
ਇਹਨੂੰ ਮਨੇਰੇ ਛੱਡ ਕੇ ਗਿਆ ਕੋਈ।
ਆਹੋ।
ਤੇ ਕਿਹੜੇ ਕਿਹੜੇ ਪਿੰਡ ਤੋਂ ਤੁਸੀਂ?
ਪੰਡੋਰੀ ਤੋਂ
ਪੰਡੋਰੀ ਤੋਂ ਆਏ ਜੀ।
ਪੰਡੋਰੀ ਤੋਂ।
ਭਾਜੀ, ਦੁਕਾਨ ਆ ਸਾਡੀ ਪੈਂਚਰਾਂ ਦੀ।
ਹਾਂਜੀ, ਪੰਡੋਰੀ ਮੇਰੀ ਪੈਂਚਰ
ਹਾਂ ਹਾਂ ਬਿਲਕੁਲ।
ਪੱਠੇ ਪੁੱਠੇ ਪਾਊਗਾ ਤੈਂ ਤਾਂ ਫੇਰ ਵਿਚਾਰਾ ਲਿਬੜਿਆ ਸੀ ਗੋਹੇ ਗਾਏ ਨਾਲ ਵਿਚਾਰਾ।
ਤੇ ਇਹਨੂੰ ਚਾਹ ਪਾਣੀ ਪਿਆਇਆ ਬਾਲਿਆ, ਬੋਲਦਾ ਛੇੜੀ ਮਾੜੀ।
ਤੇ ਕੂੰਦਾ ਨਹੀਂ, ਬਸ ਕੋਈ ਗੱਲ ਕਰੀ ਤਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਵੀਰ ਆਏ ਨੇ ਪੰਡੋਰੀ ਮਈਆ ਤੋਂ। ਇਹਨਾਂ ਨੂੰ ਕੋਈ ਆਹ ਬੰਦਾ ਮਿਲਿਆ ਹੈ ਜਿਹਦੀ ਹਾਲਤ ਬੜੀ ਖਰਾਬ ਹੈ, ਮੈਂਟਲੀ ਤੌਰ 'ਤੇ ਵੀ ਅਪਸੈਟ ਆ ਅਤੇ ਕਿਸੇ ਨੇ ਮਾਰਿਆ ਕੁੱਟਿਆ ਵੀ ਹੈ ਕਾਫੀ, ਸਿਰ 'ਚ ਵੀ ਸੱਟ ਲੱਗੀ ਹੋਈ ਹੈ ਅਤੇ ਉੱਦਾਂ ਵੀ ਹਾਲਤ ਇਹਦੀ ਬਹੁਤ ਜ਼ਿਆਦਾ ਖਰਾਬ ਹੈ। ਇਹ ਜ਼ਿਆਦਾ ਦੇਰ ਖੜ੍ਹਾ ਵੀ ਨਹੀਂ ਹੋ ਸਕਦਾ ਅਤੇ ਕੁਝ ਜ਼ਿਆਦਾ ਹੀ ਮਾਰਿਆ ਹੋਇਆ ਕਿਸੇ ਨੇ, ਅਤੇ ਜਾਂ ਤਾਂ ਬੰਨ੍ਹ ਕੇ ਰੱਖਿਆ ਸੀ ਤੋਂ ਕੰਮ ਕਰਵਾ ਰਹੇ ਸੀ, ਉੱਥੋਂ ਕਿਵੇਂ ਨਿਕਲਿਆ ਜਾਂ ਕਿਵੇਂ ਉਹਨਾਂ ਨੇ ਮਾਰ ਕੁੱਟ ਕੇ ਕੱਢ ਦਿੱਤਾ। ਸੋ ਵੇਖੋ, ਇੱਕ ਪਾਸੇ ਹਾਲਾਤ ਇਹ ਨੇ, ਲੋਕਾਂ ਦੇ ਅੰਦਰ ਬਿਲਕੁਲ ਉਹਨਾਂ ਦੀਆਂ ਜ਼ਮੀਰਾਂ ਮਰੀਆਂ ਹੋਈਆਂ ਨੇ, ਪਰ ਦੂਜੇ ਪਾਸੇ ਰੱਬ ਦੇ ਪਿਆਰੇ ਦੇਖੋ ਇਨਸਾਨ ਵੀ ਹੈਗੇ ਨੇ ਜਿਨ੍ਹਾਂ ਦੇ ਅੰਦਰ ਇਨਸਾਨੀਅਤ ਅਜੇ ਹੈਗੀ ਹੈ। ਸੋ ਇਹ ਵੀਰਾਂ ਦਾ ਬਹੁਤ ਧੰਨਵਾਦ ਹੈ, ਇੱਥੇ PRABH ASHRAM 'ਚ ਲੈ ਕੇ ਆਏ ਨੇ ਇਹਨੂੰ। ਅਤੇ ਤੁਸੀਂ ਵੇਖ ਸਕਦੇ ਹੋ ਪਰਮਾਤਮਾ ਦੀ, ਇਸ ਅਕਾਲ ਪੁਰਖ ਵਾਹਿਗੁਰੂ ਦੀ ਕਿੰਨੀ ਮਿਹਰ ਹੈ ਇਹਨਾਂ ਵੀਰਾਂ ਦੇ ਉੱਤੇ। ਸੋ ਇਹਨਾਂ ਨੇ ਆਪਣਾ ਇਨਸਾਨੀਅਤ ਦੇ ਨਾਤੇ ਆਪਣਾ ਫਰਜ਼ ਸਮਝਦੇ ਹੋਏ ਇਸ ਵੀਰ ਨੂੰ ਇੱਥੇ ਲੈ ਕੇ ਆਏ ਆ। ਸੋ ਤਹਿ ਦਿਲੋਂ ਧੰਨਵਾਦ ਹੈ ਇਹਨਾਂ ਦਾ। ਅਤੇ ਜੋ ਵੀ ਬਣਦੀ ਕਾਰਵਾਈ ਅਸੀਂ ਅੱਗੇ ਕਰਾਂਗੇ ਔਰ ਇਸ ਵੀਰ ਦਾ ਜੋ ਵੀ ਦੇਖਭਾਲ, ਇਹਦਾ ਇਲਾਜ ਦੀ ਜ਼ਿੰਮੇਵਾਰੀ ਸਾਡੀ, ਵਧੀਆ ਤੋਂ ਵਧੀਆ ਇਹਦਾ ਇਲਾਜ ਕਰਾਇਆ ਜਾਏਗਾ। ਅਤੇ ਜੇ ਇਹ ਥੋੜ੍ਹਾ ਬਹੁਤ ਵੀ ਦੱਸਣਯੋਗ ਹੁੰਦਾ ਹੈ ਇਹਦਾ ਘਰ ਬਾਰ ਕਿਤੇ, ਤਾਂ ਕੋਸ਼ਿਸ਼ ਕਰਾਂਗੇ ਇਹਦੇ ਘਰ ਤੱਕ ਇਹਨੂੰ ਪਹੁੰਚਾਉਣ ਦੀ। ਅਤੇ ਬਾਕੀ ਆਪ ਸਭ ਨੇ ਵੀ ਵੀਡੀਓ ਜਿਹੜੀ ਹੈ ਸ਼ੇਅਰ ਕਰਨੀ ਹੈ ਤਾਂ ਕਿ ਅਗਰ ਇਹਨੂੰ ਕੋਈ ਜਾਣਦਾ ਹੋਵੇ ਤਾਂ ਸਾਡੇ ਨਾਲ ਸੰਪਰਕ ਕਰੇ।
ਗੱਲ ਕਰ।
ਕਿੱਦਾਂ, ਠੀਕ ਆ? ਨਾਂ ਕੀ ਤੇਰਾ ਹੈ?
मम्मी मम्मी पापा का नाम का नहीं पता? पापा का, भाई का, बहन का?
गांव कौन सा है?
ਪਿੰਡ, गाँव नहीं पता? कहाँ से ਆਏ ਹੋ?
ਪਹਿਲਾਂ ਵੀ ਭਾਜੀ ਕਿਸੇ ਨਾਲ ਕੰਮ ਕਰਦਾ ਰਿਹਾ, ਗੋਹੇ ਨਾਲ ਸਾਰਾ ਲਿਬੜਿਆ ਸੀਗਾ ਇਹ।
ਹੂੰ।
ਇਹਨੂੰ ਮਨੇਰੇ ਛੱਡ ਕੇ ਗਿਆ ਕੋਈ।
ਆਹੋ।
ਪਤਾ ਪੰਡੋਰੀ ਤੋਂ
ਤੇ ਕਿਹੜੇ ਕਿਹੜੇ ਪਿੰਡ ਤੋਂ ਤੁਸੀਂ?
ਅਸੀਂ ਪੰਡੋਰੀ ਤੋਂ
ਆਏ ਜੀ।
ਪੰਡੋਰੀ ਤੋਂ।
ਭਾਜੀ, ਦੁਕਾਨ ਆ ਸਾਡੀ ਪੈਂਚਰਾਂ ਦੀ।
ਹਾਂਜੀ, ਪੰਡੋਰੀ ਮੇਰੀ ਪੈਂਚਰਾਂ ਦੀ ਦੁਕਾਨ ਹੈ
ਅੱਛਾ ਅੱਛਾ।
ਤੇ ਉੱਥੇ ਭਾਲਿਆ, ਫਿਰ ਸਵੇਰੇ ਰੋਟੀ ਰਾਟੀ ਖਵਾ ਲਈ ਵਿਚਾਰੇ ਨੂੰ।
ਆਪਣੀ। ਚਾਹ ਪਾਣੀ ਪਿਆਇਆ ਸੀ ਇਹਨੂੰ।
ਠੀਕ ਹੈ।
ਹਾਂ,
ਹਾਂਜੀ।
ਗੋਹੇ ਦੀ ਮੁਸ਼ਕ ਆਉਂਦੀ ਹੈ।
ਸਵੇਰ ਦਾ ਛੇ ਵਜੇ ਦਾ ਭਾਲਿਆ ਆਪਾਂ। ਸਾਨੂੰ ਇਹੋ ਸੀਗਾ ਵੀ ਕਿਸੇ ਪਾਸੇ ਚਲ ਗਿਆ ਜਾਂ ਉਹਨੂੰ ਕਿਸੇ ਜੱਟ ਨੇ ਫੇਰ ਲੈ ਜਾਣਾ ਪੱਠੇ ਪੁੱਠੇ ਪਾਊਗਾ।
ਹਾਂ ਹਾਂ ਬਿਲਕੁਲ।
ਤੈਂ ਤਾਂ ਫੇਰ ਵਿਚਾਰਾ ਲਿਬੜਿਆ ਸੀ ਗੋਹੇ ਗਾਏ ਨਾਲ ਵਿਚਾਰਾ।
ਤੇ ਇਹਨੂੰ ਚਾਹ ਪਾਣੀ ਪਿਆਇਆ ਬਾਲਿਆ, ਬੋਲਦਾ ਛੇੜੀ
ਤੇ ਕੂੰਦਾ ਨਹੀਂ, ਬਸ ਕੋਈ ਗੱਲ ਕਰੀ ਤਾਂ ਇੱਦਾਂ
ਬੋਲਦਾ ਨਹੀਂ ਆ?
ਮਾੜੀ ਜਾਂਦਾ, ਹੂੰ ਕਰਦਾ, ਹੂੰ ਕਰਦਾ, ਬਸ ਏਦਾਂ
ਕਰਦਾ, ਇੱਦਾਂ
ਕੀ ਹੋਇਆ?
ਬੋਲਦਾ ਜੀ।
ਹੀ ਕਰਦਾ।
ਮਾਰਿਆ ਕੁੱਟਿਆ ਕਿਸੇ ਨੇ ਕਿ ਨਹੀਂ?
ਤੇ ਖਲੋਂਦਾ ਨਹੀਂ ਵਿਚਾਰਾ, ਦੋ ਮਿੰਟ ਖਲੋਂਦਾ, ਉਸ ਵੇਲੇ ਬਹਿ ਜਾਂਦਾ।
ਅੱਛਾ।
ਬਹਿ ਜਾਣਾ ਸੀ ਤੇ ਬਹਿਣ ਦੀ ਕਰਦਾ ਪਤਾ ਨਹੀਂ ਜਾਂ
ਵੀ ਪੂਰਾ ਕੰਮ ਕਰਕੇ ਕੰਡਮ ਕਰਕੇ ਛੱਡਿਆ ਉਹਦੇ।
ਹਾਂ, ਕੰਡਮ ਕਰਕੇ ਸੱਟੇ।
ਛੱਡਿਆ ਵਿਚਾਰੇ ਨੂੰ ਕੰਮ ਕੋਈ ਕਰਵਾ ਕੇ ਨਾ ਵਿਚਾਰੇ ਦਾ।
ਚਲੋ, ਤੇ ਤੁਹਾਡਾ ਇਹ ਨਾਂ ਕੀ?
ਮੇਰਾ ਨਾਮ ਮੇਜਰ ਸਿੰਘ।
ਮੇਰਾ ਨਾਂ ਸੁਖਦੇਵ ਸਿੰਘ ਜੀ।
ਆਪ ਜੀ? ਸੁਖਦੇਵ ਸਿੰਘ।
ਹਾਂਜੀ, ਪੰਡੋਰੀ ਪਿੰਡ ਵਾ ਸਾਡਾ। ਤੇ ਮੇਰੇ ਕੋਲ ਛੇ ਸਾਢੇ ਛੇ ਵਜੇ ਤੱਕ ਯਾਨੀ ਕਿ ਦੁਕਾਨ ਤੇ ਸੀਗਾ ਉਦੋਂ ਦਾ।
ਠੀਕ ਹੈ।
ਦੁਕਾਨ ਦੇ ਭਾਲ ਛੱਡਿਆ, ਆਪਾਂ ਜਾਣ ਨਹੀਂ ਦਿੱਤਾ ਕਿ ਪਾਸੇ, ਰੋਟੀ ਪਾਣੀ
ਹੂੰ।
ਤੇ ਮੈਂ ਕਿਹਾ ਕਿ ਵੀ ਜੇ ਕੋਈ ਲੈ ਕੇ ਲੈ ਗਿਆ ਇਹ ਕੁੱਟ ਮਾਰ ਕਰੇਗਾ ਇਹਦੀ ਕੋਈ
ਖਵਾ ਲਿਆ। ਤੇ
ਠੀਕ ਹੈ ਜੀ।
ਵੀ ਨਾ ਕੰਮ ਕੀਤਾ ਜੇ ਰਾਤ
ਵੀ ਰਾਤ ਨੂੰ ਮੈਂ ਕਿਹਾ ਕਿਸੇ ਦਿਨ ਜਿੱਦਾਂ ਮਾਹੌਲ ਖਰਾਬ ਹੋਇਆ ਨਾ ਭਾਜੀ, ਰਾਤ ਉੱਦਾਂ ਕਾਬੂ ਆ ਗਿਆ ਤਾਂ ਉੱਦਾਂ ਕੁੱਟ ਕੁੱਟ ਮਾਰ ਦੇਣਾ ਕਿਸੇ ਨੇ।
ਹੂੰ। ਹਾਂ ਹਾਂ, ਬਿਲਕੁਲ ਬਿਲਕੁਲ।
ਇਹਨੇ ਵਿਚਾਰੇ ਨੇ ਬੋਲਣਾ ਨਹੀਂ ਆ, ਇਹ ਤਾਂ ਰੱਬ ਦਾ ਅੱਗੇ ਧੱਕਿਆ ਵਿਚਾਰਾ।
ਨਾ।
ਅਸੀਂ ਇਹੋ ਕਹਿੰਦੇ ਵੀ ਚੱਲ ਵਿਚਾਰਾ ਆਪਣੇ ਮਾਂ ਪਿਓ ਕੋਲ ਪਹੁੰਚ ਜੇ ਕਿਸ ਤਰ੍ਹਾਂ ਨਾ ਕਿਸ
ਹੁਣ ਜੇ ਕਿਸ ਤਰੀਕੇ
ਠੀਕ।
ਤਰ੍ਹਾਂ ਜੇ।
ਨਾਲ ਆਪਣੇ ਪਰਿਵਾਰ 'ਚ ਚੱਲ ਜੇ ਚਲੋ।
ਕਿਆ ਹੁਆ?
ਚਲੋ, ਇਹਦੀ ਵੀਡੀਓ ਬਣਾ ਕੇ ਪਾਉਂਦੇ ਹਾਂ, ਕੋਈ ਨਹੀਂ, ਜਿੱਦਾਂ ਪਤਾ ਲੱਗ ਜੇ।
ਹੋਇਆ ਕੁਝ? ਹੈ? ਰੋਟੀ ਖਾਣੀ ਹੈ? ਰੋਟੀ ਨਹੀਂ ਖਾਣੀ?
ਖਾਣਾ ਖਾਣਾ ਖਾਣਾ
ਚਲੋ।
ਚਾਹ ਪੀਣੀ? ਚਾਹ?
ਖਾਣਾ ਖਾਣਾ ਖਿਲਾਇਆ।
ਜਾ ਕੇ ਤੂੰ ਫੇਰ ਖਾ ਲੈਂਦਾ ਵਾ ਉੱਦਾਂ ਇਹਦਾ ਨੀ ਸਿਰ ਮਾਰ ਦੇ
ਹਾਂ, ਨਹੀਂ, ਉਹ ਤਾਂ ਇੱਦਾਂ।
ਸਵੇਰੇ ਮੈਂ ਵੀ ਕਹੇ ਖਾਣਾ ਖਾਣਾ ਤੇ ਇੱਦਾਂ ਕਰਦਾ ਹੈਗਾ, ਤੇ ਜਦੋਂ ਲੈਣ ਤੀ ਨਾ ਤੇ ਫਿਰ ਤੇ ਬੈਠਾ ਵੀ ਵਿਚਾਰਾ ਨਾ ਦੁਕਾਨ ਦੇ ਨੁੱਕਰ ਵਾ, ਅਸੀਂ ਸਗੋਂ ਬਾਹਰ ਬਾਹਰ ਲਿਆ ਵੀ ਬਾਹਰ ਉਹ ਨੁੱਕਰੇ ਵੜ ਕੇ ਬੈਠਾ ਵਿਚਾਰਾ ਡਰ ਕੇ।
ਸਿਰ ਖੁੰਡ ਪੈਂਦਾ ਫੇਰ ਖਾ ਲੈਂਦਾ। ਜਿੱਦਾਂ ਨਾ ਡਰਿਆ ਵਾ ਇਹ, ਮਤਲਬ ਕਿ ਡਰਿਆ ਵਾ ਇਹਨੂੰ ਕੋਈ ਮਤਲਬ
ਤੇ ਮੈਂ ਤੈਨੂੰ ਕਿਸੇ ਦਾ ਡਰ ਵਾ ਤੇ ਇੱਦਾਂ ਹੀ ਕਰੀ ਜਾਂਦਾ ਬਸ ਇੱਦਾਂ ਹੀ।
ਹੂੰ।
ਆਹ ਵੇਖੋ।
ਆਪੇ ਗੱਲਾਂ ਮਤਲਬ ਕਰਨੀਆਂ ਉਦਾਂ ਨਹੀਂ।
ਹੂੰ।